ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਤੁਹਾਡਾ ਆਪਣੇ YouTube channel KS Study ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਪਿਆਰੇ ਵਿਦਿਆਰਥੀਓ 10ਵੀਂ ਜਮਾਤ ਦੇ ਪਾਠ ਨੰਬਰ 3, ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਉਹਨਾਂ ਦੀਆਂ ਸਿੱਖਿਆਵਾਂ ਪਾਠ ਨੂੰ ਪੜ੍ਹਨ ਜਾ ਰਹੇ ਹਾਂ। ਆਓ ਅਸੀਂ ਵਿਦਿਆਰਥੀਓ ਬਿਨਾਂ ਕਿਸੇ ਦੇਰੀ ਤੋਂ ਇਸ ਲੈਸਨ ਦੀ ਸ਼ੁਰੂਆਤ ਕਰਦੇ ਹਾਂ। ਪਾਠ 3, ਗੁਰੂ ਨਾਨਕ ਦੇਵ ਜੀ ਅਤੇ ਉਹਨਾਂ ਦੀਆਂ ਸਿੱਖਿਆਵਾਂ। ਚਲੋ ਸਟਾਰਟ ਕਰਦੇ ਹਾਂ ਬੱਚਿਓ। ਗੁਰੂ ਨਾਨਕ ਦੇਵ ਜੀ ਤੇ ਉਹਨਾਂ ਦੀਆਂ ਸਿੱਖਿਆਵਾਂ ਪਾਠ ਦਾ ਨਾਮ ਹੈ, ਤੀਜਾ ਪਾਠ ਹੈ। ਜਨਮ ਅਤੇ ਮਾਤਾ ਪਿਤਾ। ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਦੇ ਜਨਮ ਅਤੇ ਮਾਤਾ ਪਿਤਾ ਬਾਰੇ ਅਸੀਂ ਜਾਣਕਾਰੀ ਲੈਂਦੇ ਹਾਂ। ਗੁਰੂ ਨਾਨਕ ਦੇਵ ਜੀ ਦਾ ਜਿਹੜਾ ਜਨਮ ਹੈ, ਉਸ ਸੰਬੰਧੀ ਬਹੁਤ ਸਾਰੇ ਮਤਭੇਦ ਹਨ। ਭਾਈ ਬਾਲਾ ਜੀ ਦੀ ਜਨਮ ਸਾਖੀ ਅਨੁਸਾਰ ਜਿਹੜੇ ਗੁਰੂ ਨਾਨਕ ਦੇਵ ਜੀ ਦਾ ਜਨਮ ਹੈ, ਉਹ ਕੱਤਕ ਦੀ ਪੂਰਨਮਾਸ਼ੀ 1469 ਈਸਵੀ ਨੂੰ ਹੋਇਆ। ਪਰ ਪੁਰਾਤਨ ਜਨਮ ਸਾਖੀ ਭਾਈ ਮਨੀ ਸਿੰਘ ਦੀ ਜਨਮ ਸਾਖੀ ਅਨੁਸਾਰ ਗੁਰੂ ਜੀ ਵਿਸਾਖ ਸੰਮਤ 1526 ਬਿਕਰਮੀ ਜਾਂ 15 ਅਪ੍ਰੈਲ 1469 ਈਸਵੀ ਨੂੰ ਪੈਦਾ ਹੋਏ। ਬਹੁਤ ਸਾਰੇ ਜਿਹੜੇ ਆਧੁਨਿਕ ਇਤਿਹਾਸਕਾਰ ਜਾਂ ਵਿਦਵਾਨ ਹੈ, ਉਹ 15 ਅਪ੍ਰੈਲ ਵਾਲੀ ਹੀ ਜਨਮ ਮਿਤੀ ਨੂੰ ਅਸਲ ਦੇ ਵਿੱਚ ਮੰਨਦੇ ਹਨ। ਪਰ ਗੁਰੂ ਨਾਨਕ ਦੇਵ ਜੀ ਦਾ ਜਨਮ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਨਵੰਬਰ ਦੇ ਮਹੀਨੇ ਦੇ ਵਿੱਚ ਮਨਾਇਆ ਜਾਂਦਾ ਹੈ ਅਤੇ ਉਹ ਰੀਤ ਲਗਾਤਾਰ ਚੱਲੀ ਆ ਰਹੀ ਹੈ, ਉਸੇ ਮਹੀਨੇ ਦੇ ਵਿੱਚ ਮਨਾਇਆ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਅਜੇ ਵੀ ਕੱਤਕ ਦੀ ਪੂਰਨਮਾਸ਼ੀ ਨੂੰ ਹੀ ਮਨਾਇਆ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਦਾ ਜਿਹੜਾ ਜਨਮ ਹੈਗਾ, ਉਹ ਜਨਮ ਸਥਾਨ ਕਿੱਥੇ ਹੈ? ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ ਲਾਹੌਰ ਤੋਂ ਲਗਭਗ 64 ਕਿਲੋਮੀਟਰ ਦੱਖਣ ਪੱਛਮ ਦੇ ਵਿੱਚ ਰਾਏ ਭੋਏ ਦੀ ਤਲਵੰਡੀ, ਜਿਸ ਨੂੰ ਅੱਜ ਕੱਲ੍ਹ ਨਨਕਾਣਾ ਸਾਹਿਬ ਕਿਹਾ ਜਾਂਦਾ ਹੈ, ਜ਼ਿਲ੍ਹਾ ਵਰਤਮਾਨ ਸ਼ੇਖੂਪੁਰਾ ਦੇ ਵਿੱਚ, ਜੋ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੋਇਆ। ਉਹਨਾਂ ਦੇ ਮਾਤਾ ਦਾ ਨਾਮ ਮਾਤਾ ਤ੍ਰਿਪਤਾ ਜੀ ਅਤੇ ਉਹਨਾਂ ਦੇ ਪਿਤਾ ਦਾ ਨਾਮ ਮਹਿਤਾ ਕਾਲੂ ਸੀ, ਜੋ ਕਿੱਤੇ ਦੇ ਵਜੋਂ ਪਟਵਾਰੀ ਸਨ। ਉਹਨਾਂ ਦਾ ਵੰਸ਼ ਖੱਤਰੀ ਬੇਦੀ ਖਾਨਦਾਨ ਨਾਲ ਸੰਬੰਧ ਰੱਖਦੇ ਸਨ। ਉਹਨਾਂ ਦੀ ਇੱਕ ਭੈਣ ਸੀ, ਜਿਨ੍ਹਾਂ ਦਾ ਨਾਂ ਕੀ ਸੀ? ਬੀਬੀ ਨਾਨਕੀ ਸੀ। ਇਹ ਸੀ ਬੱਚੋ ਗੁਰੂ ਨਾਨਕ ਦੇਵ ਦਾ ਜਨਮ ਅਤੇ ਉਹਨਾਂ ਦੀ ਮਾਤਾ ਪਿਤਾ। ਇੰਪੋਰਟੈਂਟ ਕੁਐਸਚਨ ਹੈ, ਇਹਦੇ ਵਿੱਚੋਂ ਇੱਕ ਜਾਂ ਇੱਕ ਨੰਬਰ ਵਾਲੇ ਲਗਭਗ ਕੁਐਸਚਨ ਜਿਹੜੇ ਨੇ, ਉਹ ਇਹਦੇ ਵਿੱਚੋਂ ਜ਼ਿਆਦਾਤਰ ਆ ਜਾਂਦੇ ਆ। ਹਾਂਜੀ ਵਿਦਿਆਰਥੀ, ਨੈਕਸਟ ਪਾਰਟ, ਬਾਲ ਰੂਪ ਅਤੇ ਅਵਸਥਾ, ਬਾਲ ਰੂਪ ਅਵਸਥਾ ਅਤੇ ਸਿੱਖਿਆ। ਗੁਰੂ ਨਾਨਕ ਦੇਵ ਜੀ ਦਾ ਜਿਹੜਾ ਬਚਪਨ ਹੈ, ਉਹ ਆਮ ਬੱਚਿਆਂ ਵਰਗਾ ਨਹੀਂ ਸੀ। ਉਹਨਾਂ ਦਾ ਬਚਪਨ, ਉਹਨਾਂ ਨੂੰ ਮਾਤਾ ਪਿਤਾ ਜੀ ਆਮ ਬੱਚਿਆਂ ਨਾਲ ਖੇਡਣ ਲਈ ਭੇਜਦੇ ਸਨ, ਪਰ ਉਹਨਾਂ ਦਾ ਮਨ ਉਹਨਾਂ ਬੱਚਿਆਂ ਦੇ ਵਿੱਚ, ਉਹਨਾਂ ਬੱਚਿਆਂ ਨਾਲ ਖੇਡਣ ਦੇ ਲਈ ਨਹੀਂ ਲੱਗਦਾ ਸੀ, ਕਿਉਂਕਿ ਉਹ ਅਧਿਆਤਮਿਕ ਰੁਚੀ ਵਾਲੇ ਸਨ, ਹਮੇਸ਼ਾ ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਰਹਿੰਦੇ ਸਨ ਅਤੇ ਮਾਂ ਬਾਪ ਜੋ ਵੀ ਉਹਨਾਂ ਨੂੰ ਖਾਣਾ ਜਾਂ ਕੱਪੜੇ ਦਿੰਦੇ ਸੀ, ਉਹ ਗਰੀਬ ਬੱਚਿਆਂ ਦੇ ਵਿੱਚ ਵੰਡ ਦਿੰਦੇ ਸਨ। ਉਸ ਤੋਂ ਬਾਅਦ ਉਹਨਾਂ ਨੂੰ ਪੜ੍ਹਨ ਵਾਸਤੇ 7 ਸਾਲ ਦੀ ਉਮਰ ਦੇ ਵਿੱਚ ਪਾਠਸ਼ਾਲਾ ਦੇ ਵਿੱਚ, ਜਿੱਥੇ ਪੰਡਿਤ ਗੋਪਾਲ ਜੀ ਪੜ੍ਹਾਉਂਦੇ ਸਨ, ਉਹਨਾਂ ਕੋਲ ਭੇਜਿਆ।
ਉੱਥੇ ਉਹਨਾਂ ਨੇ ਕਿਹਨਾਂ ਦੀ ਸਿੱਖਿਆ ਲਈ? ਦੇਵਨਾਗਰੀ ਲਿਪੀ ਦੇ ਵਿੱਚ ਗਣਿਤ ਦੀ ਸਿੱਖਿਆ ਪ੍ਰਾਪਤ ਕੀਤੀ। ਇੱਥੇ ਉਹਨਾਂ ਨੇ ਗੋਪਾਲ ਜੀ ਨੂੰ ਬਹੁਤ ਸਾਰੇ, ਪੰਡਿਤ ਗੋਪਾਲ ਜੀ ਨੂੰ ਬਹੁਤ ਸਾਰੇ ਇਸ ਤਰ੍ਹਾਂ ਦੇ ਕੁਐਸਚਨ ਈਸ਼ਵਰ ਸੰਬੰਧੀ ਪੁੱਛੇ, ਜਿਹੜੇ ਉਹਨਾਂ ਤੋਂ ਸੋਚਾਂ ਦੇ ਵਿੱਚ ਪਾ ਦਿੰਦੇ ਸਨ। ਇਸ ਤੋਂ ਇਲਾਵਾ ਉਹਨਾਂ ਨੇ ਸੰਸਕ੍ਰਿਤ ਪੜ੍ਹਾਈ ਪੰਡਿਤ ਬ੍ਰਿਜ ਲਾਲ ਕੋਲੋਂ ਪ੍ਰਾਪਤ ਕੀਤੀ। ਫਾਰਸੀ ਪੜ੍ਹਨ ਲਈ ਉਹਨਾਂ ਨੂੰ ਮੌਲਵੀ ਕੁਤਬ ਉਦੀਨ ਕੋਲ ਭੇਜਿਆ ਗਿਆ। ਇਸ ਤਰ੍ਹਾਂ ਗੁਰੂ ਜੀ ਨੇ ਦੋ ਚਾਰ ਭਾਸ਼ਾਵਾਂ ਦੇ ਵਿੱਚ ਜਿਹੜੀ ਹੈ ਉਹ ਸਿੱਖਿਆ ਲਈ। ਹਾਂਜੀ, ਅਗਲੇ ਟੋਪਿਕ ਦੀ ਗੱਲ ਕਰਦੇ ਹਾਂ, ਜਨੇਊ ਦੀ ਰਸਮ। ਗੁਰੂ ਨਾਨਕ ਦੇਵ ਜੀ ਜਦੋਂ ਪੜ੍ਹਦੇ ਸੀ ਤਾਂ ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਪਰਿਵਾਰ ਨੇ ਪੁਰਾਤਨ ਰੀਤੀ ਰਿਵਾਜਾਂ ਅਨੁਸਾਰ, ਸਨਾਤਨੀ ਧਰਮ ਦੇ ਅਨੁਸਾਰ ਉਹਨਾਂ ਨੂੰ ਜਨੇਊ ਪਾਉਣਾ ਚਾਹਿਆ ਅਤੇ ਉਸ ਲਈ ਉਹਨਾਂ ਨੇ ਐਤਵਾਰ ਦਾ ਦਿਨ ਉਹਨਾਂ ਦਾ ਨਿਸ਼ਚਿਤ ਕੀਤਾ ਗਿਆ। ਸਾਕ ਸੰਬੰਧੀਆਂ ਨੂੰ ਬੁਲਾਇਆ ਗਿਆ। ਮੁੱਢਲੇ ਮੂਲ ਮੰਤਰ ਜਿਹੜੇ ਪੜ੍ਹਨ ਤੋਂ ਬਾਅਦ ਪੰਡਿਤ ਹਰਦਿਆਲ ਨੇ ਗੁਰੂ ਜੀ ਨੂੰ ਸਾਹਮਣੇ ਬਿਠਾ ਕੇ ਜਨੇਊ ਪਾਉਣਾ ਚਾਹਿਆ, ਪਰ ਗੁਰੂ ਜੀ ਨੇ ਉਸ ਧਾਗੇ ਦੇ ਜਨੇਊ ਨੂੰ, ਸੂਤ ਦੇ ਧਾਗੇ ਦੇ ਜਨੇਊ ਨੂੰ ਪਾਉਣ ਤੋਂ ਮਨ੍ਹਾ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਮੈਨੂੰ ਉਹ ਜਨੇਊ ਚਾਹੀਦਾ ਹੈ ਜਿਹੜਾ ਸਦਗੁਣਾਂ ਦਾ ਬਣਿਆ ਹੋਵੇ, ਜਿਹੜਾ ਪੱਕਾ ਹੋਵੇ, ਮਜ਼ਬੂਤ ਹੋਵੇ, ਜਿਹੜਾ ਸਾਰੀ ਉਮਰ ਉਹਨਾਂ ਦੇ ਨਾਲ ਸੱਚਾਈ ਦੇ ਰੂਪ ਦੇ ਵਿੱਚ ਚੱਲਦਾ ਹੋਵੇ। ਉਹਨਾਂ ਨੇ ਇਸ ਨੂੰ ਆਪਣੀ ਬਾਣੀ ਦੇ ਵਿੱਚ ਵੀ ਦਰਜ ਕੀਤਾ ਹੋਇਆ ਹੈ। ਗੁਰੂ ਜੀ ਦੇ ਅਗਲਾ ਟੋਪਿਕ ਹੈ ਗੁਰੂ ਨਾਨਕ ਦੇਵ ਜੀ ਦੇ ਭਿੰਨ ਭਿੰਨ ਕਿੱਤੇ। ਗੁਰੂ ਨਾਨਕ ਦੇਵ ਜੀ ਦੇ ਪਿਤਾ ਨੇ ਜਦੋਂ ਦੇਖਿਆ ਵੀ ਗੁਰੂ ਜੀ ਅਧਿਆਤਮਿਕ ਵਿੱਦਿਆ ਦੇ ਵਿੱਚ ਜ਼ਿਆਦਾ ਦਿਲਚਸਪੀ ਜਾਂ ਧਿਆਨ ਦਿੰਦੇ ਨੇ, ਇਸ ਕਰਕੇ ਉਹਨਾਂ ਨੇ ਸੰਸਾਰਕ ਕੰਮਾਂ ਦੇ ਵਿੱਚ ਪਾਉਣ ਲਈ ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਦੇ ਪਿਤਾ ਜੀ ਨੇ ਤਿੰਨ ਚਾਰ ਤਰ੍ਹਾਂ ਦੇ ਨਾਲ ਕੰਮ ਦੇ ਵਿੱਚ ਪਾਉਣਾ ਚਾਹਿਆ। ਸਭ ਤੋਂ ਪਹਿਲਾਂ ਉਹਨਾਂ ਨੂੰ ਮੱਝਾਂ ਚਰਾਉਣ ਦਾ ਕੰਮ ਦਿੱਤਾ ਗਿਆ, ਪਰ ਗੁਰੂ ਨਾਨਕ ਦੇਵ ਜੀ ਦੀਆਂ ਉਹ ਮੱਝਾਂ ਲੋਕਾਂ ਦੇ ਖੇਤਾਂ ਦਾ ਉਜਾੜਾ ਕਰ ਦਿੰਦੀਆਂ ਸੀ। ਗੁਰੂ ਨਾਨਕ ਦੇਵ ਜੀ ਉਹਨਾਂ ਵੱਲ ਧਿਆਨ ਨਹੀਂ ਦਿੰਦੇ ਸੀ, ਕਿਉਂਕਿ ਉਹ ਹਮੇਸ਼ਾ ਹੀ ਭਗਤੀ ਦੇ ਵਿੱਚ ਲੀਨ ਰਹਿੰਦੇ ਸਨ। ਉਸ ਤੋਂ ਬਾਅਦ ਗੁਰੂ ਜੀ ਉਲਾਂਭੇ ਤੋਂ ਤੰਗ ਹੋ ਕੇ ਉਹਨਾਂ ਨੂੰ ਖੇਤੀ ਕਰਨ ਦਾ ਕੰਮ ਦਿੱਤਾ ਗਿਆ। ਮੱਝਾਂ ਚਾਰਨ ਤੋਂ ਬਾਅਦ ਫਿਰ ਖੇਤੀ ਦੇ ਕੰਮ ਦਿੱਤਾ ਗਿਆ। ਖੇਤੀ ਦੇ ਕੰਮ ਦੇ ਵਿੱਚ ਵੀ ਉਹਨਾਂ ਦਾ ਮਨ ਨਹੀਂ ਲੱਗਾ। ਫਿਰ ਗੁਰੂ ਨਾਨਕ ਦੇਵ ਜੀ ਨੂੰ ਵਪਾਰ ਵਿੱਚ ਪਾਉਣਾ ਚਾਹਿਆ ਉਹਨਾਂ ਦੇ ਪਿਤਾ ਜੀ ਨੇ। ਵਪਾਰ ਦੇ ਲਈ ਉਹਨਾਂ ਨੂੰ 20 ਰੁਪਏ ਦਿੱਤੇ ਗਏ ਵੀ ਤੁਸੀਂ ਅਬ 20 ਰੁਪਏ ਦੇ ਸੱਚਾ ਖਰਾ ਸੌਦਾ ਕਰਕੇ ਆਓ। ਪਰ ਗੁਰੂ ਨਾਨਕ ਦੇਵ ਜੀ ਜਦੋਂ ਰਸਤੇ ਦੇ ਵਿੱਚ ਜਾ ਰਹੇ ਸਨ, ਭੁੱਖੇ ਸਾਧੂਆਂ ਦਾ ਟੋਲਾ ਮਿਲ ਗਿਆ, ਜਿੱਥੇ ਉਹਨਾਂ ਨੇ ਉਹਨਾਂ ਗੁਰੂ 20 ਰੁਪਈਏ ਦੇ ਨਾਲ ਇੱਕ ਰਸਦ ਖਰੀਦ ਕੇ ਉਹਨਾਂ ਸਾਰਿਆਂ ਫਕੀਰਾਂ ਨੂੰ ਜਿਹੜਾ ਹੈਗਾ ਭੋਜਨ ਛਕਾ ਦਿੱਤਾ, ਜਿਸ ਨੂੰ ਸੱਚਾ ਸੌਦਾ ਨਾਮ ਦੀ ਘਟਨਾ ਨਾਲ ਵੀ ਅੱਜ ਤੱਕ ਯਾਦ ਕੀਤਾ ਗਿਆ ਅਤੇ ਲੰਗਰ ਅੱਜ ਤੱਕ ਵੀ ਅੱਜ ਚੱਲਦੇ ਆ ਰਹੇ ਨੇ ਅਤੇ ਉੱਥੋਂ ਹੀ ਲੰਗਰਾਂ ਦੀ ਸ਼ੁਰੂਆਤ ਜਿਹੜੀ ਮੰਨੀ ਜਾਂਦੀ ਹੈ। ਜਦੋਂ ਉਹ ਵਾਪਸ ਘਰ ਦੇ ਵਿੱਚ ਆਏ ਤਾਂ ਮਹਿਤਾ ਕਾਲੂ ਜੀ ਨੇ ਉਹਨਾਂ 20 ਰੁਪਏ ਦਾ ਹਿਸਾਬ ਮੰਗਿਆ, ਪਰ ਆਪ ਜੀ ਨੇ ਸੱਚਾ ਸੌਦਾ ਦੀ ਸਾਰੀ ਘਟਨਾ ਉਹਨਾਂ ਨੂੰ ਦੱਸ ਦਿੱਤੀ। ਇਸ 'ਤੇ ਉਹ ਬੜੇ ਨਿਰਾਸ਼ ਹੋਏ।
ਤੇ ਗੁਰੂ ਨਾਨਕ ਦੇਵ ਜੀ ਨੂੰ ਸੰਸਾਰਕ ਕੰਮਾਂ ਦੇ ਵਿੱਚ ਲਿਆਉਣ ਵਾਸਤੇ ਫਿਰ ਗੁਰੂ ਨਾਨਕ ਦੇਵ ਜੀ ਦਾ ਵਿਆਹ। ਗੁਰੂ ਨਾਨਕ ਦੇਵ ਜੀ ਜਿਵੇਂ ਭਗਤੀ ਦੇ ਵਿੱਚ ਹਰ ਸਮੇਂ ਲੀਨ ਰਹਿੰਦੇ ਸਨ, ਪਿਤਾ ਜੀ ਨੇ ਮਨ ਬਦਲਣ ਵਾਸਤੇ ਗੁਰੂ ਨਾਨਕ ਦੇਵ ਜੀ ਦਾ ਵਿਆਹ ਜ਼ਿਲ੍ਹਾ ਗੁਰਦਾਸਪੁਰ ਬਟਾਲਾ ਦੀ ਨਿਵਾਸੀ ਮੂਲ ਚੰਦ ਦੀ ਬੇਟੀ ਬੀਬੀ ਸੁਲੱਖਣੀ ਜੀ ਨਾਲ ਕਰ ਦਿੱਤਾ। ਉਹਨਾਂ ਦੀ ਪਤਨੀ ਦਾ ਨਾਮ ਬੀਬੀ ਸੁਲੱਖਣੀ ਸੀ। ਉਹਨਾਂ ਦੇ ਕੁੱਖੋਂ ਦੋ ਪੁੱਤਰਾਂ ਦਾ ਜਨਮ ਹੋਇਆ, ਬਾਬਾ ਸ਼੍ਰੀ ਚੰਦ ਤੇ ਲਖਮੀ ਦਾਸ ਜੀ ਸਨ। ਸੁਲਤਾਨਪੁਰ ਲੋਧੀ ਦੇ ਵਿੱਚ ਨੌਕਰੀ। ਮਹਿਤਾ ਕਾਲੂ ਜੀ ਨੇ ਸਥਾਨ ਬਦਲਣ ਲਈ ਗੁਰੂ ਨਾਨਕ ਦੇਵ ਜੀ ਨੂੰ 1486-87 ਦੇ ਵਿੱਚ ਸੁਲਤਾਨਪੁਰ ਲੋਧੀ ਵਿਖੇ ਭੇਜ ਦਿੱਤਾ ਵੀ ਚਲੋ ਉਹ ਉੱਥੇ ਰਹਿ ਕੇ ਉਹਨਾਂ ਦਾ ਥੋੜ੍ਹਾ ਮਨ ਚੇਂਜ ਹੋਊਗਾ। ਅਤੇ ਉੱਥੇ ਉਹਨਾਂ ਨੇ ਆਪਣੀ ਬੇਟੀ ਬੀਬੀ ਨਾਨਕੀ ਦੇ ਕੋਲ, ਆਪਣੇ ਭਣਵਈਏ ਦੇ ਕੋਲ, ਜੈ ਰਾਮ ਕੋਲ ਉਹਨਾਂ ਨੂੰ ਭੇਜ ਦਿੱਤਾ। ਜੈ ਰਾਮ ਜੀ ਨੇ ਉਹਨਾਂ ਦੀ ਫਾਰਸੀ ਅਤੇ ਗਣਿਤ ਦਾ ਉਹਨਾਂ ਨੂੰ ਗਿਆਨ ਤਾਂ ਹੈਗਾ ਸੀ, ਇਸ ਕਰਕੇ ਉਹਨਾਂ ਨੇ ਉਹਨਾਂ ਨੂੰ ਸੁਲਤਾਨਪੁਰ ਲੋਧੀ ਵਿਖੇ ਦੌਲਤ ਖਾਂ ਲੋਧੀ ਫੌਜਦਾਰ ਦੇ ਮੋਦੀਖਾਨੇ, ਸਰਕਾਰੀ ਮੋਦੀਖਾਨੇ ਦੇ ਵਿੱਚ ਅਨਾਜ ਦੇ ਭੰਡਾਰ ਦੀ ਨੌਕਰੀ, ਭੰਡਾਰੀ ਦੀ ਨੌਕਰੀ ਉੱਥੇ ਲਵਾ ਦਿੱਤੀ। ਉਹ ਆਪਣਾ ਕੰਮ ਬੜੀ ਇਮਾਨਦਾਰੀ ਨਾਲ ਕਰਦੇ। ਗਿਆਨ ਦੀ ਪ੍ਰਾਪਤੀ। ਪਿਆਰੇ ਵਿਦਿਆਰਥੀਓ, ਅਗਲਾ ਟੌਪਿਕ ਗੁਰੂ ਨਾਨਕ ਦੇਵ ਜੀ ਦੀ ਗਿਆਨ ਦੀ ਪ੍ਰਾਪਤੀ। ਗੁਰੂ ਨਾਨਕ ਦੇਵ ਜੀ ਜਦੋਂ ਸੁਲਤਾਨਪੁਰ ਲੋਧੀ ਵਿਖੇ ਨੌਕਰੀ ਕਰਦੇ ਸਨ ਤਾਂ ਉਹ ਹਮੇਸ਼ਾ ਬੇਈ ਨਦੀ ਦੇ ਵਿੱਚ ਜਿਹੜੀ ਉੱਥੋਂ ਵਗਦੀ ਸੀ, ਉੱਥੇ ਉਹ ਇਸ਼ਨਾਨ ਕਰਨ ਜਾਂਦੇ ਸੀ, ਉਹ ਅਤੇ ਉਹਨਾਂ ਦੀ ਪਤਨੀ। ਇੱਕ ਦਿਨ ਉਹ ਬੇਈ ਨਦੀ ਦੇ ਵਿੱਚ ਇਸ਼ਨਾਨ ਕਰਨ ਗਏ, ਪਰ ਉਹ 3 ਦਿਨ ਉਹ ਬੇਈ ਨਦੀ ਦੇ ਵਿੱਚ ਅਲੋਪ ਰਹੇ। ਲੋਕਾਂ ਦੇ ਵਿੱਚ ਰੌਲਾ ਪੈ ਗਿਆ ਕਿ ਗੁਰੂ ਨਾਨਕ ਜਿਹੜਾ ਬੇਈ ਨਦੀ ਦੇ ਵਿੱਚ ਡੁੱਬ ਗਿਆ ਹੈ। ਭਾਂਤ ਭਾਂਤ ਦੀਆਂ ਗੱਲਾਂ ਹੋਣ ਲੱਗੀਆਂ, ਪਰ 3 ਦਿਨਾਂ ਬਾਅਦ ਗੁਰੂ ਨਾਨਕ ਦੇਵ ਜੀ ਬੇਈ ਨਦੀ ਦੇ ਵਿੱਚੋਂ ਬਾਹਰ ਆਏ ਅਤੇ ਬਾਹਰ ਆਉਂਦੇ ਹੀ ਸਭ ਤੋਂ ਪਹਿਲਾਂ ਉਹਨਾਂ ਨੇ ਤਿੰਨ ਸ਼ਬਦ ਕਹੇ, ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ। ਜਦੋਂ ਇਹਨਾਂ ਬਾਰੇ ਦੌਲਤ ਖਾਂ ਲੋਧੀ ਨੇ ਪੁੱਛਿਆ ਵੀ ਇਹ ਤੁਹਾਡਾ ਜਿਹੜਾ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ ਦਾ ਮਤਲਬ ਕੀ ਹੋਇਆ, ਤਾਂ ਉਹਨਾਂ ਨੇ ਕਿਹਾ ਕਿ ਹਿੰਦੂ ਅਤੇ ਮੁਸਲਮਾਨਾਂ ਦੇ ਵਿੱਚ ਕੋਈ ਫਰਕ ਨਹੀਂ ਹੈ, ਉਹ ਸਾਰੇ ਇੱਕ ਸਮਾਨ ਅਤੇ ਪਰਮਾਤਮਾ ਵੱਲੋਂ ਭੇਜੇ ਗਏ ਜੀਵ ਹਨ। ਅਤੇ ਇੱਥੋਂ ਉਹਨਾਂ ਨੂੰ ਗਿਆਨ ਪ੍ਰਾਪਤੀ ਹੋਣ ਤੋਂ ਬਾਅਦ ਉਹਨਾਂ ਨੇ ਸੰਸਾਰਕ ਕੰਮਾਂ ਨੂੰ ਪਿੱਛੇ ਛੱਡਦੇ ਹੋਏ ਲੋਕਾਂ ਦੀ ਭਲਾਈ ਲਈ ਇੱਥੋਂ ਉਹਨਾਂ ਨੇ ਯਾਤਰਾਵਾਂ ਸ਼ੁਰੂ ਕੀਤੀਆਂ, ਚਾਰ ਉਦਾਸੀਆਂ ਕੀਤੀਆਂ, ਜਿਹਨਾਂ ਨੂੰ ਚਾਰ ਯਾਤਰਾਵਾਂ ਵੀ ਕਿਹਾ ਜਾਂਦਾ ਹੈ। ਕਈ ਇਤਿਹਾਸਕਾਰ ਤਿੰਨ ਯਾਤਰਾਵਾਂ ਦਾ ਵਰਣਨ ਕਰਦੇ ਹਨ, ਕਈ ਚਾਰ, ਕਈ ਇਤਿਹਾਸਕਾਰ ਪੰਜ ਯਾਤਰਾ ਦਾ ਵੀ ਵਰਣਨ ਕਰਦੇ ਹਨ, ਪਰ ਜ਼ਿਆਦਾਤਰ ਜਿਹੜੇ ਇਤਿਹਾਸਕਾਰ ਸਹੀ ਯਾਤਰਾਵਾਂ ਨੂੰ ਮੰਨਦੇ ਚਾਰ ਨੇ। ਉਹਨਾਂ ਬਾਰੇ ਅਸੀਂ ਇਹਨਾਂ ਦੇ ਵਿੱਚ ਜਿਹੜਾ ਪੜ੍ਹਦੇ ਹਾਂ। ਪਹਿਲੀ ਉਦਾਸੀ ਜਿਹੜੀ ਹੈ ਉਹ 1499 ਤੋਂ 1510 ਈਸਵੀ ਤੱਕ, ਲਗਭਗ 11 ਸਾਲ ਦਾ ਸਮਾਂ, 11 ਸਾਲ ਦਾ ਸਮਾਂ ਲਗਾਇਆ ਪਹਿਲੀ ਉਦਾਸੀ ਦੇ ਵਿੱਚ। ਉਹ ਪਹਿਲੀ ਉਦਾਸੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਭਾਰਤ ਦੇ ਪੂਰਬੀ ਅਤੇ ਦੱਖਣੀ ਇਲਾਕੇ ਦੇ ਵਿੱਚ ਗਏ। ਇਸ ਸਮੇਂ ਉਹਨਾਂ ਦੇ ਨਾਲ ਭਾਈ ਮਰਦਾਨਾ ਉਹਨਾਂ ਦਾ ਸਾਥੀ ਸੀ, ਉਹ ਗੁਰੂ ਜੀ ਦਾ ਰਬਾਬੀ ਵੀ ਸੀ, ਰਬਾਬ ਵਜਾਉਂਦਾ ਸੀ। ਅਤੇ ਉਹ ਕਿਹੜੇ ਕਿਹੜੇ ਸਥਾਨਾਂ ਦੇ ਵਿੱਚ ਗਏ, ਉਹਨਾਂ ਬਾਰੇ ਅਸੀਂ। ਪਹਿਲੀ ਉਦਾਸੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਸਭ ਤੋਂ ਪਹਿਲਾਂ ਸੁਲਤਾਨਪੁਰ ਲੋਧੀ ਤੋਂ ਚੱਲੇ।
ਇੱਥੋਂ ਉਹ ਸੈਦਪੁਰ ਐਮਨਾਬਾਦ ਗਏ। ਉੱਥੇ ਗੁਰੂ ਨਾਨਕ ਦੇਵ ਜੀ ਲਾਲੋ ਨਾਮਕ ਤਰਖਾਣ ਨੂੰ ਆਪਣਾ ਸ਼ਰਧਾਲੂ ਬਣਾਇਆ। ਉੱਥੇ ਉਹਨਾਂ ਨੇ ਮਲਕ ਭਾਗੋ ਦਾ ਭੋਜਨ ਵੀ ਅਸਵੀਕਾਰ ਕੀਤਾ, ਕਿਉਂਕਿ ਉਹਨਾਂ ਦੇ ਅੰਨ ਅਤੇ ਧਨ ਰਿਸ਼ਵਤ ਦੇ ਧੱਕੇਸ਼ਾਹੀ ਨਾਲ ਜੁੜਿਆ ਹੋਇਆ ਸੀ। ਸੈਦਪੁਰ ਤੋਂ ਗੁਰੂ ਨਾਨਕ ਦੇਵ ਜੀ ਤੁਲੰਬਾ ਵਿਖੇ ਪੁੱਜੇ। ਉੱਥੇ ਉਹਨਾਂ ਦੀ ਮੁਲਾਕਾਤ ਠੱਗ ਦੇ ਨਾਲ ਹੋਈ। ਸੱਜਣ ਠੱਗ ਬੁਰੇ ਕੰਮ ਕਰਦਾ ਸੀ। ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਸੁਧਾਰਿਆ ਅਤੇ ਉਹ ਵੀ ਗੁਰੂ ਨਾਨਕ ਦੇਵ ਜੀ ਦਾ ਸੇਵਕ ਅਤੇ ਸ਼ਰਧਾਲੂ ਬਣ ਗਿਆ ਅਤੇ ਜਿਸ ਸਰਾਂ ਦੇ ਵਿੱਚ ਲੋਕਾਂ ਨੂੰ ਮਾਰਦਾ ਸੀ, ਜ਼ੁਲਮ ਕਰਦਾ ਸੀ, ਅਤੇ ਉੱਥੇ ਵੀ ਉਹ ਉਪਾਸਨਾ ਦਾ ਘਰ ਬਣ ਗਿਆ। ਤੁਲੰਬਾ ਤੋਂ ਗੁਰੂ ਨਾਨਕ ਦੇਵ ਜੀ ਕਿੱਥੇ ਪਹੁੰਚੇ ਨੇ? ਕੁਰੂਕਸ਼ੇਤਰ, ਜਿੱਥੇ ਸੂਰਜ ਗ੍ਰਹਿਣ ਲੱਗਾ ਹੋਇਆ ਸੀ। ਲੋਕਾਂ ਨੂੰ ਸੂਰਜ ਗ੍ਰਹਿਣ ਦੇ ਭਰਮਾਂ ਦੇ ਵਿੱਚੋਂ ਬਾਹਰ ਕੱਢਿਆ ਉਹਨਾਂ ਨੇ। ਕੁਰੂਕਸ਼ੇਤਰ ਤੋਂ ਗੁਰੂ ਜੀ ਪਾਣੀਪਤ, ਪਾਣੀਪਤ ਤੋਂ ਦਿੱਲੀ, ਦਿੱਲੀ ਤੋਂ ਗੁਰੂ ਨਾਨਕ ਦੇਵ ਜੀ ਹਰਿਦੁਆਰ ਪਹੁੰਚੇ। ਹਰਿਦੁਆਰ ਵਿਖੇ ਉਹਨਾਂ ਨੇ ਸੂਰਜ ਵੱਲ ਮੂੰਹ ਕਰਕੇ ਪੰਡਤ ਜਿਹੜੇ ਪਾਣੀ ਦੇ ਰਹੇ ਸੀ ਜਾਂ ਲੋਕ ਪਾਣੀ ਦੇ ਰਹੇ ਸੀ, ਲੋਕਾਂ ਦਾ ਭੁਲੇਖਾ ਦੂਰ ਕਰਨ ਲਈ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦਾ ਭਰਮ ਦੂਰ ਕਰਨ ਲਈ ਪਾਣੀ ਉਲਟ ਦਿਸ਼ਾ ਵੱਲ ਦੇਣਾ ਸ਼ੁਰੂ ਕਰ ਦਿੱਤਾ। ਵੀ ਜਦੋਂ ਲੋਕਾਂ ਨੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਉਲਟ ਦਿਸ਼ਾ ਵੱਲ ਪਾਣੀ ਕਿਉਂ ਦੇ ਰਹੇ ਹੋ, ਤਾਂ ਉਹਨਾਂ ਨੇ ਕਿਹਾ, ਮੈਂ ਆਪਣੇ ਖੇਤਾਂ ਨੂੰ ਪਾਣੀ ਦੇ ਰਿਹਾ, ਪੰਜਾਬ ਦੇ ਵਿੱਚ ਨਹੀਂ। ਜੋ ਲੋਕ ਉਹਨਾਂ ਦਾ ਮਜ਼ਾਕ ਉਡਾਇਆ ਅਤੇ ਗੁਰੂ ਨਾਨਕ ਦੇਵ ਜੀ ਨੇ ਉਪਦੇਸ਼ ਕੀਤਾ, ਜੇਕਰ ਤੁਹਾਡਾ ਪਾਣੀ ਇੰਨੀ ਜ਼ਿਆਦਾ ਸੂਰ ਤੱਕ, ਮੀਲਾਂ ਤੱਕ ਪਹੁੰਚ ਸਕਦਾ ਹੈ, ਤਾਂ ਮੇਰਾ ਪੰਜਾਬ ਤਾਂ ਕਰੋੜਾਂ ਮੀਲ ਦੂਰ ਤੱਕ ਪਹੁੰਚ ਸਕਦਾ। ਮੇਰਾ ਪੰਜਾਬ ਤਾਂ ਬਹੁਤ ਅੱਗੇ ਆ ਅਤੇ ਉੱਥੇ ਕਿਉਂ ਨਹੀਂ ਪਹੁੰਚ ਸਕਦਾ? ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਲੋਕਾਂ ਨੂੰ ਵਿਗਿਆਨਿਕ ਤਰੀਕੇ ਦੇ ਨਾਲ ਸਿੱਖਿਆ ਦਿੱਤੀ। ਉਸ ਤੋਂ ਹਰਿਦੁਆਰ ਤੋਂ ਹੁੰਦੇ ਹੋਏ ਗੁਰੂ ਨਾਨਕ ਦੇਵ ਜੀ ਕੇਦਾਰਨਾਥ, ਬਦਰੀਨਾਥ, ਜੋਸ਼ੀਮਠ ਆਦਿ ਸਥਾਨਾਂ ਦੇ ਵਿੱਚ ਪੁੱਜੇ। ਉੱਥੇ ਉਹਨਾਂ ਦੀ ਮੁਲਾਕਾਤ ਗੋਰਖਨਾਥ ਨਾਲ ਹੋਈ। ਉੱਥੇ ਉਹਨਾਂ ਨੂੰ ਉਪਦੇਸ਼ ਦਿੱਤਾ ਗਿਆ ਵੀ ਕੰਨਾਂ ਦੇ ਵਿੱਚ ਮੁੰਦਰਾਂ ਪਾਉਣਾ, ਪਿੰਡੇ ਉੱਤੇ ਭਸਮ ਮਲਣਾ। ਇਹ ਕੁਐਸਚਨ ਵੀ ਇੱਕ ਨੰਬਰ ਦਾ ਆਉਂਦਾ ਹੈ। ਹੱਥ ਵਿੱਚ ਡੰਡਾ ਫੜਨਾ, ਸਿਰ ਮੁਨਾਉਣਾ ਅਤੇ ਸੰਸਾਰ ਤਿਆਗਣ ਨਾਲ ਮੁਕਤੀ ਪ੍ਰਾਪਤ ਨਹੀਂ ਹੁੰਦੀ। ਜੋਗੀ ਲੋਕ ਗੁਰੂ ਜੀ ਤੋਂ ਪ੍ਰਭਾਵਿਤ ਹੋਏ ਅਤੇ ਗੋਰਖ ਮਤਾ ਦਾ ਉਸ ਵੇਲੇ ਨਾਮ ਕੀ ਪੈ ਗਿਆ? ਨਾਨਕ ਮਤਾ ਪੈ ਗਿਆ। ਇਹ ਵੀ ਕੁਐਸਚਨ ਇੱਕ ਨੰਬਰ ਦਾ ਆ ਸਕਦਾ। ਪਿਆਰੇ ਵਿਦਿਆਰਥੀ, ਤੁਸੀਂ 8 ਜਾਂ 10 ਸਥਾਨ ਪੇਪਰ ਦੇ ਅਕੋਰਡਿੰਗ ਤੁਸੀਂ ਇਹਨੂੰ ਤਿਆਰ ਕਰ ਲਿਓ, ਜਿਹੜੇ ਇੰਪੋਰਟੈਂਟ ਤੁਹਾਨੂੰ ਲੱਗਦੇ, ਜਿਹੜੇ ਜਲਦੀ ਤੁਹਾਨੂੰ ਯਾਦ ਹੋ ਸਕਣ, ਆਸਾਨ ਹੋਣ, ਅਤੇ ਉਹ ਤੁਸੀਂ ਇੱਥੋਂ ਯਾਦ ਕਰ ਸਕਦੇ ਨੇ। ਗੁਰੂ ਨਾਨਕ ਦੇਵ ਜੀ ਬਹੁਤ ਸਾਰੇ ਸਥਾਨਾਂ ਦੇ ਵਿੱਚ ਗਏ, ਪਰ ਤੁਸੀਂ ਇੰਪੋਰਟੈਂਟ ਇੰਪੋਰਟੈਂਟ ਸਥਾਨ ਜਿਹੜੇ ਮੈਂ ਤੁਹਾਨੂੰ ਦੱਸਿਆ, ਉਹ ਤੁਸੀਂ ਯਾਦ ਕਰ ਲੈਣੇ ਨੇ, ਉਹ ਲਿਖ ਲੈਣੇ ਅਤੇ ਉਹਦੇ ਨੋਟਸ ਬਣਾ ਲੈਣੇ ਨੇ। ਅਤੇ ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਗੋਰਖਮਤਾ ਤੋਂ ਬਨਾਰਸ ਪੁੱਜੇ। ਉੱਥੇ ਉਹਨਾਂ ਦੀ ਪੰਡਤ ਚਤੁਰਦਾਸ ਨਾਲ ਮੁਲਾਕਾਤ ਹੋਈ। ਉਹ ਵੀ ਗੁਰੂ ਜੀ ਦੇ ਉਪਦੇਸ਼ਾਂ ਤੋਂ ਬਹੁਤ ਪ੍ਰਭਾਵਿਤ ਹੋਇਆ ਅਤੇ ਪੰਡਤ ਚਤੁਰਦਾਸ ਦੇ ਉੱਤੇ ਚੇਲੇ ਵੀ ਗੁਰੂ ਜੀ ਦੇ ਅਨੁਯਾਈ ਬਣ ਗਏ। ਬਨਾਰਸ ਤੋਂ ਫਿਰ ਉਹ ਬੁੱਧ ਧਰਮ ਦੇ ਸਥਾਨ ਗਿਆ, ਉਹਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਆਪਣਾ ਵਿਚਾਰਾਂ ਨਾਲ ਪ੍ਰਭਾਵਿਤ ਕਰਕੇ ਲੋਕਾਂ ਨੂੰ, ਬਹੁਤ ਸਾਰਿਆਂ ਨੂੰ ਸ਼ਰਧਾਲੂ ਆਪਣੇ ਬਣਾਇਆ। ਇੱਥੋਂ ਫਿਰ ਹਾਜੀਪੁਰ ਗਏ ਅਤੇ ਲੋਕਾਂ ਨੂੰ ਪ੍ਰਭਾਵਿਤ ਕੀਤਾ। ਗੁਰੂ ਨਾਨਕ ਦੇਵ ਜੀ ਬਿਹਾਰ, ਬੰਗਾਲ ਤੋਂ ਬਾਅਦ ਅਸਾਮ ਪਹੁੰਚੇ।
ਤੇ ਗੁਰੂ ਨਾਨਕ ਦੇਵ ਜੀ ਦੀ ਉੱਥੇ ਮੁਲਾਕਾਤ ਸੰਤ ਸ਼ੰਕਰ ਦੇਵ ਜੀ ਨਾਲ ਹੋਈ। ਉਸ ਤੋਂ ਬਾਅਦ ਉਹ ਕਾਮਰੂਪ ਅਸਾਮ ਦੇ ਵਿੱਚ, ਜਿੱਥੇ ਉਹਨਾਂ ਦੇ ਨੂਰ ਸ਼ਾਹ ਦੀ ਨਾਂ ਦੀ ਇੱਕ ਜਾਦੂਗਰਨੀ ਸੀ, ਜਿਸ ਨੂੰ ਉਹਨਾਂ ਨੇ ਆਪਣੇ ਉਪਦੇਸ਼ ਦੇ ਨਾਲ ਸੱਚਾ ਤੇ ਚਰਿੱਤਰ ਵਾਲਾ ਜੀਵਨ ਜੀਵਣ ਵਾਸਤੇ ਉਪਦੇਸ਼ ਦਿੱਤਾ। ਉਹ ਗੰਟੂਰ, ਕਾਂਚੀਪੁਰਮ, ਤ੍ਰਿਚਨਾਪੱਲੀ, ਨਾਗਾਪਟਮ, ਰਵੇਸ਼ਵਰਮ, ਤ੍ਰਿਵੇਂਦਰਮ ਹੁੰਦੇ ਹੋਏ ਗੁਰੂ ਨਾਨਕ ਦੇਵ ਜੀ ਸ਼੍ਰੀਲੰਕਾ ਪਹੁੰਚੇ। ਸ਼੍ਰੀਲੰਕਾ ਦੇ ਵਿੱਚ ਰਾਜਾ ਸ਼ਿਵਨਾਭ ਜਾਂ ਸ਼ਿਵਨਾਥ ਗੁਰੂ ਜੀ ਦੀ ਸ਼ਖਸੀਅਤ, ਉਹਨਾਂ ਦੀ ਬਾਣੀ ਤੋਂ ਬੜਾ ਪ੍ਰਭਾਵਿਤ ਹੋਇਆ ਤੇ ਉਹਨਾਂ ਦਾ ਚੇਲਾ ਬਣ ਗਿਆ। ਸ਼੍ਰੀਲੰਕਾ ਦੀ ਰਾਣੀ ਅਤੇ ਹੋਰ ਬਹੁਤ ਸਾਰੇ ਲੋਕ ਵੀ ਗੁਰੂ ਜੀ ਦੇ ਚੇਲੇ ਬਣ ਗਏ। ਝੰਡਾ ਬੇਦੀ ਦੇ ਨਾਂ ਦਾ ਇੱਕ ਸ਼ਰਧਾਲੂ ਨੂੰ ਪਰਮਾਤਮਾ ਦਾ ਪ੍ਰਚਾਰ ਕਰਨ ਲਈ ਉੱਥੇ ਗੁਰੂ ਨਾਨਕ ਦੇਵ ਜੀ ਨੇ ਨਿਯੁਕਤ ਕੀਤਾ। ਸ਼੍ਰੀਲੰਕਾ ਤੋਂ ਵਾਪਸ ਹੁੰਦੇ ਗੁਰੂ ਨਾਨਕ ਦੇਵ ਜੀ ਬਨਾਰ, ਬਿਦਰ, ਉਜੈਨ, ਅਜਮੇਰ, ਮਥੁਰਾ, ਰਿਵਾੜੀ, ਹਿਸਾਰ, ਤਖਤੂਪੁਰ ਹੁੰਦੇ ਹੋਏ ਪਾਕਪਟਨ ਪਹੁੰਚੇ। ਉੱਥੇ ਉਹਨਾਂ ਦੀ ਮੁਲਾਕਾਤ ਸ਼ੇਖ ਫਰੀਦ ਦੇ 10ਵੇਂ ਉੱਤਰਾਧਿਕਾਰੀ ਸ਼ੇਖ ਬ੍ਰਹਮ ਜੀ ਨਾਲ ਹੋਈ। ਉਹ ਸੂਫੀ ਸੰਤ ਗੁਰੂ ਜੀ ਦੇ ਵਿਚਾਰ ਸੁਣ ਕੇ ਬਹੁਤ ਪ੍ਰਸੰਨ ਹੋਏ। ਪਾਕਪਟਨ ਤੋਂ ਦੀਪਾਲਪੁਰ ਹੁੰਦੇ ਹੋਏ ਗੁਰੂ ਨਾਨਕ ਦੇਵ ਜੀ ਫਿਰ ਸੁਲਤਾਨਪੁਰ ਲੋਧੀ ਵਿਖੇ ਵਾਪਸ। ਤੀਜੀ ਉਦਾਸੀ। ਗੁਰੂ ਨਾਨਕ ਦੇਵ ਜੀ ਨੇ 1515 ਤੇ 1517, 2 ਸਾਲ ਦੇ ਸਮੇਂ ਦੇ ਲਈ ਤੀਜੀ ਉਦਾਸੀ ਆਰੰਭ ਕੀਤੀ। ਕੁਝ ਸਮਾਂ ਉਹ ਆਪਣੇ ਪਰਿਵਾਰ ਵਿੱਚ ਠਹਿਰਨ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਆਪਣੀ ਤੀਜੀ ਉਦਾਸੀ 1515 ਦੇ ਵਿੱਚ ਸ਼ੁਰੂ ਕਰ ਦਿੱਤੀ। ਇਸ ਵਾਰ ਉਹ ਉੱਤਰ ਵੱਲ ਦੇ ਗਏ। ਉਹਨਾਂ ਦੇ ਨਾਲ ਇੱਕ ਹਸੂ ਨਾਂ ਦਾ ਇੱਕ ਲੁਹਾਰ ਤੇ ਸ਼ੀਹਾ ਨਾਂ ਦਾ ਇੱਕ ਛੀਂਬਾ ਸੀ, ਜਿਨ੍ਹਾਂ ਉਹਨਾਂ ਦਾ ਸਾਥ ਦਿੱਤਾ। ਸਭ ਤੋਂ ਪਹਿਲਾਂ ਉਹ ਜਲੰਧਰ, ਹੁਸ਼ਿਆਰਪੁਰ ਤੋਂ ਹੁੰਦੇ ਹੋਏ ਹਿਮਾਚਲ ਦੇ ਵਿੱਚ ਪ੍ਰਵੇਸ਼ ਕੀਤੇ ਤੇ ਉੱਥੇ ਸਭ ਤੋਂ ਪਹਿਲਾਂ ਉਹਨਾਂ ਦੀ ਕੀਰਤਪੁਰ ਵਿਖੇ ਪੀਰ ਬੁੱਢਣ ਸ਼ਾਹ ਜੀ ਨਾਲ ਉਹਨਾਂ ਦੀ ਮੁਲਾਕਾਤ ਕੀਤੀ, ਉਹਨਾਂ ਨੂੰ ਆਪਣਾ ਚੇਲਾ ਬਣਾਇਆ। ਇਸ ਤੋਂ ਬਾਅਦ ਗੁਰੂ ਜੀ ਬਿਲਾਸਪੁਰ, ਮੰਡੀ, ਸੁਕੇਤ, ਰਵਾਲਸਰ, ਜਵਾਲਾ ਜੀ, ਕਾਂਗੜਾ, ਕੁੱਲੂ, ਸਪੀਤੀ ਆਦਿ ਸਥਾਨਾਂ ਦੇ ਪਹਾੜੀ ਖੇਤਰ ਦੇ ਵਿੱਚ ਗਏ। ਉੱਥੇ ਵੀ ਗੁਰੂ ਨਾਨਕ ਦੇਵ ਜੀ ਨੇ ਬਹੁਤ ਸਾਰੇ ਲੋਕਾਂ ਨੂੰ ਆਪਣਾ ਸ਼ਰਧਾਲੂ ਬਣਾਇਆ। ਸਪੀਤੀ ਘਾਟੀ ਪਾਰ ਕਰਕੇ ਗੁਰੂ ਨਾਨਕ ਦੇਵ ਤਿੱਬਤ ਦੇ ਵਿੱਚ ਪ੍ਰਵੇਸ਼ ਕੀਤਾ। ਫਿਰ ਮਾਨਸਰੋਵਰ ਝੀਲ ਦੇ ਵਿੱਚ ਕੈਲਾਸ਼ ਪਰਬਤ ਵੀ ਉਹ ਗਏ। ਸਿੱਧਾਂ ਨਾਲ ਉਹਨਾਂ ਦੀ ਮੁਲਾਕਾਤ ਕੀਤੀ, ਉਹਨਾਂ ਨਾਲ ਉਹਨਾਂ ਦੇ ਬੋਲ ਮਿਲਾਪ ਵੀ ਹੋਏ, ਜਿੱਥੇ ਉਹਨਾਂ ਨੇ ਉਹਨਾਂ ਨੂੰ ਅਗਿਆਨਤਾ ਦੇ ਹਨੇਰੇ ਦੇ ਵਿੱਚ ਲੋਕ ਭਟਕ ਰਹੇ ਸਨ, ਉਹਨਾਂ ਨੂੰ ਬਾਹਰ ਕੱਢਿਆ। ਇੱਥੋਂ ਗੁਰੂ ਨਾਨਕ ਦੇਵ ਜੀ ਕੈਲਾਸ਼ ਪਰਬਤ, ਕੈਲਾਸ਼ ਪਰਬਤ ਤੋਂ ਬਾਅਦ ਲਦਾਖ, ਫਿਰ ਬਹੁਤ ਸਾਰੇ ਸ਼ਰਧਾਲੂ ਉਹਨਾਂ ਨੇ ਉੱਥੇ ਵੀ ਉਹਨਾਂ ਨੂੰ ਬਣਵਾਇਆ। ਇਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਸਕਾਰਦੂ ਅਤੇ ਕਾਰਗਿਲ ਹੁੰਦੇ ਹੋਏ ਕਸ਼ਮੀਰ, ਅਮਰਨਾਥ ਦੀ ਗੁਫਾ ਦੇ ਵਿੱਚ ਗਏ। ਇਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਜਾਂਦੇ ਹੋਏ ਉਹਨਾਂ ਦੀ ਇੱਕ ਮੁਲਾਕਾਤ ਪੰਡਤ ਬ੍ਰਹਮਦਾਸ ਜੀ ਨਾਲ ਹੋਈ, ਜੋ ਵੇਦਾਂ ਤੇ ਸ਼ਾਸਤਰਾਂ ਦੇ ਗਿਆਨ ਲਈ ਪ੍ਰਸਿੱਧ ਸੀ। ਗੁਰੂ ਜੀ ਨੇ ਉਸ ਨੂੰ ਉਪਦੇਸ਼ ਦਿੱਤਾ ਕਿ ਕੇਵਲ ਸ਼ਾਸਤਰਾਂ ਦੀ ਪੜ੍ਹਾਈ ਨਾਲ ਮੁਕਤੀ ਨਹੀਂ ਹੁੰਦੀ। ਇੱਥੋਂ ਗੁਰੂ ਜੀ ਬਾਰਾਮੂਲਾ, ਅਨੰਤਨਾਗ ਤੇ ਸ਼੍ਰੀਨਗਰ ਵੀ ਗਏ।
ਉਸ ਤੋਂ ਬਾਅਦ ਜਿਹਲਮ ਅਤੇ ਚਨਾਬ ਦਰਿਆਵਾਂ ਨੂੰ ਪਾਰ ਕਰਨ ਦੇ ਮਗਰੋਂ ਸਿਆਲਕੋਟ ਪਹੁੰਚੇ ਅਤੇ ਉੱਥੇ ਵੀ ਉਹਨਾਂ ਨੇ ਸਿੱਖਿਆਵਾਂ ਨਾਲ ਲੋਕਾਂ ਨੂੰ ਪ੍ਰਭਾਵਿਤ ਕੀਤਾ। ਉੱਥੋਂ ਫਿਰ ਉਹ ਆਪਣੇ ਨਿਵਾਸ ਸਥਾਨ ਕਰਤਾਰਪੁਰ ਵਿਖੇ ਆ ਗਏ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ 1517 ਤੋਂ 1521, 4 ਸਾਲਾਂ ਦੇ ਲਈ ਗੁਰੂ ਨਾਨਕ ਦੇਵ ਜੀ ਨੇ ਆਪਣੀ ਚੌਥੀ ਉਦਾਸੀ ਜਿਹੜੀ ਆਰੰਭ ਕੀਤੀ। ਇਸ ਵਾਰ ਉਹਨਾਂ ਨੇ ਮੁਸਲਮਾਨ ਹਾਜੀ ਵਾਲਾ ਨੀਲਾ ਪਹਿਰਾਵਾ ਧਾਰਨ ਕੀਤਾ ਅਤੇ ਉਹ ਪੱਛਮੀ ਏਸ਼ੀਆ ਦੇ ਵੱਲ ਗਏ। ਇਸ ਉਦਾਸੀ ਦਾ ਗੁਰੂ ਨਾਨਕ ਦੇਵ ਜੀ ਨੇ ਪਾਕ ਪਟਨ ਤੋਂ ਕੀਤਾ। ਸ਼ੇਖ ਬ੍ਰਹਮ ਨੂੰ ਮਿਲਣ ਤੋਂ ਉਪਰੰਤ ਗੁਰੂ ਜੀ ਮੁਲਤਾਨ ਪਹੁੰਚੇ। ਉੱਥੇ ਪ੍ਰਸਿੱਧ ਸੂਫੀ ਸ਼ੇਖ ਬਹਾਉਦੀਨ ਨਾਲ ਮੁਲਾਕਾਤ ਹੋਈ। ਗੁਰੂ ਜੀ ਦੇ ਵਿਚਾਰਾਂ ਤੋਂ ਬੜਾ ਪ੍ਰਭਾਵਿਤ ਹੋਇਆ ਅਤੇ ਸਮੁੰਦਰੀ ਰਸਤੇ ਰਾਹੀਂ ਉਹ ਮੱਕਾ ਦੇ ਵਿਖੇ ਪਹੁੰਚੇ, ਜਿੱਥੇ ਹਜ਼ਰਤ ਮੁਹੰਮਦ ਜੀ ਦਾ ਜਨਮ ਸਥਾਨ ਹੈ। ਉੱਥੇ ਕਾਬੇ ਵੱਲ ਪੈਰ ਕਰਕੇ ਸੋ ਗਏ, ਜਿਹਦੀ ਜਨਮ ਸਾਖੀ ਗੁਰੂ ਨਾਨਕ ਦੇਵ ਜੀ ਦੀਆਂ ਕਾਫੀ ਆਉਂਦੀਆਂ ਨੇ। ਉੱਥੇ ਦੇ ਕਾਜ਼ੀ ਰੁਕਨੁਦੀਨ ਨੇ ਮੱਕੇ ਵੱਲ ਪੈਰ ਕਰਨ 'ਤੇ ਗੁਰੂ ਜੀ ਦਾ ਵਿਰੋਧ ਕੀਤਾ, ਪਰ ਗੁਰੂ ਜੀ ਨੇ ਬੜੇ ਪਿਆਰ ਨਾਲ ਕਿਹਾ ਵੀ ਜਿੱਧਰ ਪਰਮਾਤਮਾ ਨਹੀਂ ਹੈ, ਉੱਧਰ ਮੇਰੇ ਪੈਰ ਕਰ ਦਿਓ। ਪਰ ਜਿੱਥੇ ਵੀ ਉਹ ਕਾਜ਼ੀ ਉਹਨਾਂ ਦੇ ਪੈਰ ਕਰਦਾ ਤਾਂ ਮੱਕਾ ਉਸ ਸਾਈਡ ਨੂੰ ਹੋ ਜਾਂਦਾ ਸੀ। ਇਸ ਕਰਕੇ ਉਹ ਵੀ ਗੁਰੂ ਜੀ ਦੇ ਇਸ ਸ਼ਖਸੀਅਤ ਵਿਚਾਰਾਂ ਤੋਂ ਬੜਾ ਪ੍ਰਭਾਵਿਤ ਹੋਇਆ। ਮੱਕੇ ਤੋਂ ਪਿੱਛੋਂ ਗੁਰੂ ਜੀ ਮਦੀਨਾ ਦੇ ਵਿੱਚ ਪਹੁੰਚੇ। ਮਦੀਨਾ ਦੇ ਵਿੱਚ ਪਹੁੰਚੇ, ਉੱਥੇ ਹਜ਼ਰਤ ਮੁਹੰਮਦ ਦੀ ਕਬਰ ਬਣੀ ਹੋਈ ਹੈ। ਗੁਰੂ ਨਾਨਕ ਦੇਵ ਜੀ ਇਸ ਤੋਂ ਬਾਅਦ ਮਦੀਨਾ ਦੀ ਯਾਤਰਾ ਤੋਂ ਬਾਅਦ ਗੁਰੂ ਬਗਦਾਦ ਵਿਖੇ ਪਹੁੰਚੇ। ਉਹਨਾਂ ਦੀ ਸ਼ੇਖ ਬਹਿਲੋਲ ਨਾਲ ਉੱਥੇ ਮੁਲਾਕਾਤ ਹੋਈ, ਉਹਨਾਂ ਦੇ ਵਿਚਾਰਾਂ ਪ੍ਰਭਾਵਿਤ ਹੋ ਗਿਆ, ਉਹਨਾਂ ਦਾ ਚੇਲਾ ਬਣ ਗਿਆ। ਅਤੇ ਉਸ ਤੋਂ ਬਾਅਦ ਗੁਰੂ ਨਾਨਕ ਦੇਵ ਬਗਦਾਦ ਤੋਂ ਹੁੰਦੇ ਹੋਏ ਫਿਰ ਕੰਧਾਰ ਕਾਬਲ ਦੇ ਵਿੱਚ ਪਹੁੰਚੇ। ਕਾਬਲ ਵਿੱਚ ਉਸ ਸਮੇਂ ਬਾਬਰ ਮੁਗਲ ਬਾਦਸ਼ਾਹ ਦਾ ਰਾਜ ਸੀ ਅਤੇ ਕਾਬਲ ਤੋਂ ਬਾਅਦ ਦਾਰਾ ਖੈਬਰ ਪਾਰ ਕਰਕੇ ਗੁਰੂ ਨਾਨਕ ਜੀ ਪਿਸ਼ਾਵਰ, ਹਸਨ ਅਬਦਾਲ ਅਤੇ ਗੁਜਰਾਤ ਆਦਿ ਸਥਾਨਾਂ ਤੋਂ ਹੁੰਦੇ ਹੋਏ ਸੈਦਪੁਰ ਵਿਖੇ ਪਹੁੰਚੇ। ਸੈਦਪੁਰ ਵਿਖੇ ਉਸ ਵੇਲੇ ਬਾਬਰ ਨੇ ਹਮਲਾ ਕੀਤਾ ਹੋਇਆ ਸੀ ਅਤੇ ਬਾਬਰ ਨੇ ਉੱਥੇ ਅੱਤਿਆਚਾਰ ਕਰਦੇ ਹੋਏ ਬਹੁਤ ਸਾਰੇ ਲੋਕਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ। ਜੇਲ੍ਹ ਦੇ ਵਿੱਚ ਬੰਦ ਕਰਨ ਦੇ ਨਾਲ ਗੁਰੂ ਨਾਨਕ ਦੇਵ ਜੀ ਉਹਨਾਂ ਨੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ। ਅਤੇ ਜਦੋਂ ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਨੇ ਕੰਮ ਕਰਨ ਲਈ ਦਿੱਤਾ, ਚੱਕੀ ਚਲਾਉਣ ਲਈ, ਆਟਾ ਪੀਹਣ ਦਾ ਕੰਮ ਦਿੱਤਾ ਗਿਆ, ਤਾਂ ਪੁਰਾਤਨ ਜਨਮ ਸਾਖੀਆਂ ਦੇ ਅਨੁਸਾਰ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਚੱਕੀ, ਆਟਾ ਚੱਕੀ, ਉਹ ਆਪਣੇ ਆਪ ਹੁੰਦੀ ਰਹੀ। ਅਤੇ ਜਦੋਂ ਬਾਬਰ ਨੂੰ ਉਹਨਾਂ ਦੇ ਸੈਨਾਵਾਂ ਨੇ ਦੱਸਿਆ ਜਾ ਕੇ, ਤਾਂ ਬਾਬਰ ਆਪ ਖੁਦ ਪੈਦਲ ਚੱਲ ਕੇ ਗੁਰੂ ਨਾਨਕ ਦੇਵ ਜੀ ਦੇ ਕੋਲ ਆਇਆ ਅਤੇ ਕਰਤੱਵ ਦੇਖ ਕੇ ਗੁਰੂ ਨਾਨਕ ਦੇਵ ਜੀ ਦੇ ਸ਼ਖਸੀਅਤ ਵਿਚਾਰਾਂ ਤੋਂ ਪ੍ਰਭਾਵਿਤ ਹੁੰਦਾ ਹੋਇਆ ਉਹਨੇ ਗੁਰੂ ਨਾਨਕ ਦੇਵ ਜੀ ਨੂੰ ਰਿਹਾ ਕੀਤਾ ਅਤੇ ਗੁਰੂ ਨਾਨਕ ਦੇਵ ਜੀ ਨੇ ਬਾਕੀ ਲੋਕਾਂ ਨੂੰ ਵੀ ਬਾਬਰ ਤੋਂ ਰਿਹਾ ਕਰਵਾਇਆ। ਕਹਿੰਦੇ ਹਨ ਕਿ ਉਸ ਵੇਲੇ ਗੁਰੂ ਨਾਨਕ ਦੇਵ ਜੀ ਨੇ ਬਾਬਰ ਨੂੰ ਵਰਦਾਨ ਕੀਤਾ ਕਿ ਤੇਰੀ ਸੱਤ ਪੀੜ੍ਹੀਆਂ ਭਾਰਤ 'ਤੇ ਰਾਜ ਕਰਨਗੀਆਂ। ਬਾਬਰ ਦੇ ਹਮਲੇ ਦਾ ਸਾਰਾ ਵਰਣਨ ਗੁਰੂ ਨਾਨਕ ਦੇਵ ਜੀ ਨੇ ਬਾਬਰ ਬਾਣੀ ਦੇ ਵਿੱਚ ਕੀਤਾ ਹੋਇਆ। 1521 ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਆਪਣੀ ਸਾਰੀ ਯਾਤਰਾਵਾਂ ਕੰਪਲੀਟ ਕੀਤੀਆਂ, ਸੰਪੂਰਨ ਕੀਤੀਆਂ ਅਤੇ ਉੱਥੇ ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਆਪਣੇ ਜਨਮ ਪਿੰਡ ਕਰਤਾਰਪੁਰ ਵਿਖੇ ਆ ਗਏ, ਜਿੱਥੇ ਉਹਨਾਂ ਨੇ ਆਪਣਾ ਆਖਰੀ ਜੀਵਨ ਜਿਹੜਾ ਬਤੀਤ ਕੀਤਾ। 18 ਸਾਲ ਜਿਹੜਾ ਉਹਨਾਂ ਨੇ ਕਰਤਾਰਪੁਰ ਵਿੱਚ ਆਦਰਸ਼ ਗ੍ਰਹਿਸਥੀ ਜੀਵਨ ਬਤੀਤ ਕੀਤਾ। ਉੱਥੇ ਗੁਰੂ ਨਾਨਕ ਦੇਵ ਜੀ ਨੇ ਖੇਤੀਬਾੜੀ ਵੀ ਕੀਤੀ ਅਤੇ ਬਹੁਤ ਸਾਰੀ ਬਾਣੀ ਦੀ ਰਚਨਾ ਵੀ ਕੀਤੀ। ਉਹਨਾਂ ਬਾਣੀਆਂ ਦੇ ਵਿੱਚ ਇੰਪੋਰਟੈਂਟ ਕੁਐਸਚਨ ਵੀ ਹੈਗੇ, ਇਹ ਪ੍ਰਸ਼ਨ ਜਿਹੜੇ ਹੈਗੇ ਆਉਣਗੇ। ਵਾਰ ਮਲਾਰ, ਵਾਰ ਮਾਝ, ਵਾਰ ਆਸਾ, ਜਪੁਜੀ, ਓਂਕਾਰ ਪੱਟੀ, ਥਿੱਥ ਅਤੇ ਬਾਰਾਂਮਾਂਹ ਆਦਿ ਰਚਨਾਵਾਂ ਦੀ ਗੁਰੂ ਨਾਨਕ ਦੇਵ ਜੀ ਨੇ ਬਾਣੀ ਰਚੀ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ 22 ਸਤੰਬਰ 1539 ਈਸਵੀ ਦੇ ਵਿੱਚ ਜੋਤੀ ਜੋਤ ਸਮਾ ਗਏ। ਅਗਲਾ ਵਿਦਿਆਰਥੀਓ, ਇੰਪੋਰਟੈਂਟ ਟੌਪਿਕ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ, ਵੈਰੀ ਵੈਰੀ ਇੰਪੋਰਟੈਂਟ ਟੌਪਿਕ ਹੈ। ਹਰ ਸਾਲ ਇਹ ਕੁਐਸਚਨ ਜਿਹੜਾ ਹੈ 6 ਨੰਬਰ ਦੇ ਵਿੱਚ, 3 ਨੰਬਰ ਦੇ ਵਿੱਚ ਆ ਜਾਂਦਾ ਹੈ ਅਤੇ ਆਸਾਨ ਵੀ ਹੈਗਾ। ਸਾਰੇ ਵਿਦਿਆਰਥੀਆਂ ਨੇ ਇਸ ਨੂੰ ਚੰਗੀ ਤਰ੍ਹਾਂ ਜਿਹੜਾ ਹੈਗਾ ਪੜ੍ਹ ਲੈਣਾ। ਗੁਰੂ ਨਾਨਕ ਦੇਵ ਜੀ ਨੇ ਲੋਕਾਂ ਲਈ ਬਹੁਤ ਸਾਰੀਆਂ ਸਿੱਖਿਆਵਾਂ ਦਿੱਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਪਰਮਾਤਮਾ ਸੰਬੰਧੀ ਵਿਚਾਰ, ਕਿਉਂਕਿ ਇੱਕ ਕੁਐਸਚਨ 6 ਨੰਬਰ ਦਾ ਉਹਨਾਂ ਦੇ ਪਰਮਾਤਮਾ ਸੰਬੰਧੀ ਵਿਚਾਰਾਂ 'ਤੇ ਪੂਰਾ ਟੋਪਿਕ 'ਤੇ ਇੱਕ ਕੁਐਸਚਨ ਬਣ ਜਾਂਦਾ 6 ਨੰਬਰ ਦਾ, ਅਤੇ ਗੁਰੂ ਨਾਨਕ ਦੇਵ ਦੀਆਂ ਸਿੱਖਿਆਵਾਂ ਦਾ ਕੁਐਸਚਨ ਵੀ ਇਹਦੇ ਵਿੱਚ ਹੀ ਐਡ ਆਪਾਂ ਕਰ ਸਕਦੇ ਹਾਂ। ਪਰਮਾਤਮਾ ਵਿਚਾਰੇ ਗੁਰੂ ਨਾਨਕ ਦੇਵ ਪਰਮਾਤਮਾ ਬਾਰੇ ਵਿਚਾਰ ਸਨ ਕਿ ਪਰਮਾਤਮਾ ਇੱਕ ਹੈ। ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਨੇ ਕੀ ਕਿਹਾ ਕਿ ਪਰਮਾਤਮਾ ਇੱਕ ਹੈ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਪਰਮਾਤਮਾ ਸਰਬ ਸ਼ਕਤੀਮਾਨ ਅਤੇ ਸਰਬ ਵਿਆਪਕ ਹੈ, ਪਰਮਾਤਮਾ ਮਹਾਨ ਅਤੇ ਸਰਬ ਉੱਚ ਹੈ, ਪਰਮਾਤਮਾ ਨਿਰੰਕਾਰ ਹੈ, ਪਰਮਾਤਮਾ ਦਿਆਲੂ ਹੈ। ਅਤੇ ਪਰਮਾਤਮਾ ਦੇ ਹੁਕਮ ਦੇ ਮਹੱਤਵ ਅਤੇ ਉਹਨਾਂ ਦੀਆਂ ਸਿੱਖਿਆਵਾਂ ਇਹ ਕਹਿੰਦੀਆਂ ਹਨ ਕਿ ਨਾਮ ਦਾ ਜਪਣਾ, ਸਾਨੂੰ ਨਾਮ ਜਪਣਾ ਚਾਹੀਦਾ ਹਮੇਸ਼ਾ, ਸਾਨੂੰ ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਰਹਿਣਾ ਚਾਹੀਦਾ ਹੈ, ਸਾਨੂੰ ਆਪਣੇ ਹਉਮੈ ਦਾ ਤਿਆਗ ਕਰਕੇ ਆਤਮ ਸਮਰਪਣ ਕਰਨਾ ਚਾਹੀਦਾ ਹੈ। ਸਾਨੂੰ ਗੁਰੂ ਦੀ ਹਮੇਸ਼ਾ ਲੋੜ ਹੈ, ਗੁਰੂ ਦੇ ਬਿਨਾਂ ਅਸੀਂ ਕਿਸੇ ਵੀ ਜਿਹੜੀ ਹੈ ਪ੍ਰਾਪਤੀ।